ਦੋਸਤੋ, ਅੱਜ ਦੀ ਕਹਾਣੀ ਹੈ ਪਟਿਆਲਾ ਰਿਆਸਤ ਦੇ ਮਹਾਰਾਜਾ ਭੁਪਿੰਦਰ ਸਿੰਘ ਦੀ, ਜਿਸ ਨੂੰ ਦੁਨੀਆ ਦੇ ਸਭ ਤੋਂ ਵੱਡੇ ਤਾਨਾਸ਼ਾਹ ਅਡੋਲਫ ਹਿਟਲਰ ਵੱਲੋਂ ਆਪਣੀ ਸਭ ਤੋਂ ਪਿਆਰੀ ਅਤੇ ਸਭ ਤੋਂ ਮਹਿੰਗੀ ਕਾਰ ਤੋਹਫੇ ਵਜੋਂ ਦਿੱਤੀ ਗਈ ਸੀ। ਪਰ ਫਿਰ ਇਹ ਕਾਰ ਮਜੀਠੀਆ ਪਰਿਵਾਰ ਕੋਲ ਪਹੁੰਚ ਜਾਂਦੀ ਹੈ, ਫਿਰ ਅਮਰੀਕਾ ਜਾਂਦੀ ਤੇ ਫਿਰ ਪਿਛਲੇ ਸਮੇਂ ਦੌਰਾਨ ਇਸ ਕਾਰ ਨੂੰ ਡੈਨਮਾਰਕ ਵਿੱਚ ਦੇਖਿਆ ਗਿਆ ਸੀ, ਜਿਸ ਦੀ ਕੀਮਤ ਹੁਣ ਕਰੋੜਾਂ ਰੁਪਏ ਤੋਂ ਵੀ ਉੱਪਰ ਹੈ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਇਸੇ ਕਾਰ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਦੁਨੀਆ ਦਾ ਐਡਾ ਵੱਡਾ ਤਾਨਾਸ਼ਾਹ ਕਿਉਂ ਪਹਿਲਾਂ ਮਹਾਰਾਜੇ ਪਟਿਆਲੇ ਨੂੰ ਇੰਨੀ ਮਹਿੰਗੀ ਕਾਰ ਭੇਟ ਕਰਦਾ ਏ ਤੇ ਫਿਰ ਇਹ ਕਾਰ ਮਜੀਠੀਆ ਪਰਿਵਾਰ ਤੱਕ ਕਿਵੇਂ ਪਹੁੰਚ ਜਾਂਦੀ। ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਪਿਛਲੇ ਦਿਨਾਂ ਦੌਰਾਨ ਆਪ ਸਭ ਨੂੰ ਪਤਾ ਹੀ ਹੋਵੇਗਾ ਕਿ ਪੰਜਾਬ ਵਿਜੀਲੈਂਸ ਵੱਲੋਂ ਸਾਬਕਾ ਅਕਾਲੀ ਮੰਤਰੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਰਿਸ਼ਤੇਦਾਰ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਤੋਂ ਬਾਅਦ ਬਿਕਰਮਜੀਤ ਸਿੰਘ ਮਜੀਠੀਆ ਦੀ ਜਾਇਦਾਦ ਉੱਤੇ ਮੀਡੀਆ ਵਿੱਚ ਸਵਾਲ ਉੱਠਣੇ ਸ਼ੁਰੂ ਹੋ ਗਏ ਕਿ ਉਹਨਾਂ ਨੇ ਅਕਾਲੀ ਸਰਕਾਰ ਵਿੱਚ ਮੰਤਰੀ ਹੁੰਦਿਆਂ ਗਲਤ ਤਰੀਕਿਆਂ ਨਾਲ ਆਪਣੀ ਜਾਇਦਾਦ ਨੂੰ ਨਿੱਜੀ ਲਾਭ ਪਹੁੰਚਾਇਆ ਹੈ। ਇਹ ਸਵਾਲ ਜਦੋਂ ਖੜ੍ਹੇ ਹੋਏ ਤਾਂ ਇਸੇ ਵਿਚਕਾਰ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਹੋਰ ਵੱਡੇ ਨੇਤਾ ਵਿਰਸਾ ਸਿੰਘ ਵਲਟੋਹਾ ਵੱਲੋਂ ਇੱਕ ਇੰਟਰਵਿਊ ਰਾਹੀਂ ਆਪਣੇ ਸਾਬਕਾ ਮੰਤਰੀ ਬਿਕਰਮਜੀਤ ਮਜੀਠੀਆ ਦੇ ਬਚਾਅ ਵਿੱਚ ਇਹ ਗੱਲ ਕਹੀ ਜਾਂਦੀ ਹੈ ਕਿ ਜੀ ਮਜੀਠੀਆ ਪਰਿਵਾਰ ਅੱਜ ਦਾ ਨਹੀਂ ਬਲਕਿ ਪਿੱਛੇ ਤੋਂ ਲੈ ਕੇ ਜੱਦੀ ਪੁਸ਼ਤੀ ਇੱਕ ਰਾਜਾ ਪਰਿਵਾਰ ਹੈ। ਉਹ ਬਹੁਤ ਵੱਡੀ ਜਾਇਦਾਦ ਕਾਰੋਬਾਰ ਦਾ ਮਾਲਕ ਹੈ, ਉਹਨਾਂ ਨੂੰ ਪੈਸੇ ਦੀ ਕੋਈ ਵੀ ਤੰਗੀ ਨਹੀਂ। ਫਿਰ ਉਹਨਾਂ ਤੇ ਜੋ ਦੋਸ਼ ਲਗਾਏ ਜਾ ਰਹੇ ਹਨ ਉਹ ਸਭ ਬੇਬੁਨਿਆਦ ਹਨ। ਇਸ ਦੇ ਨਾਲ ਨਾਲ ਸਰਦਾਰ ਵਲਟੋਹਾ ਵੱਲੋਂ ਇੱਕ ਗੱਲ ਹੋਰ ਵੀ ਕਹੀ ਗਈ ਜੋ ਸੋਸ਼ਲ ਮੀਡੀਆ ਉੱਤੇ ਬੜੀ ਵਾਇਰਲ ਹੋ ਰਹੀ ਹੈ ਕਿ ਜੀ ਮਜੀਠੀਆ ਪਰਿਵਾਰ ਉਹ ਪਰਿਵਾਰ ਹੈ ਜਦੋਂ ਪੂਰੇ ਭਾਰਤ ਵਿੱਚ ਸਿਰਫ ਪਹਿਲੀਆਂ ਪੰਜ ਰੋਲਸ ਰੋਇਸ ਕਾਰਾਂ ਆਈਆਂ ਸਨ ਤਾਂ ਇਹਨਾਂ ਪੂਰੇ ਭਾਰਤ ਦੀਆਂ ਪੰਜ ਕਾਰਾਂ ਵਿੱਚੋਂ ਦੋ ਕਾਰਾਂ ਇਕੱਲੇ ਮਜੀਠੀਆ ਪਰਿਵਾਰ ਕੋਲ ਸਨ ਤੇ ਬਾਕੀ ਤਿੰਨ ਦੂਜੇ ਭਾਰਤ ਦੇ ਰਾਜਿਆਂ ਕੋਲ। ਸ਼ਾਇਦ ਇੱਥੇ ਇਸੇ ਕਾਰ ਦੀ ਹੀ ਗੱਲ ਹੋ ਰਹੀ ਹੈ ਜੋ ਹਿਟਲਰ ਵੱਲੋਂ ਪਟਿਆਲੇ ਮਹਾਰਾਜੇ ਨੂੰ ਭੇਟ ਕੀਤੀ ਜਾਂਦੀ ਤੇ ਫਿਰ ਉਹ ਕਾਰ ਮਜੀਠੀਆ ਪਰਿਵਾਰ ਕੋਲ ਆ ਗਈ। ਆਓ ਹੁਣ ਇਸ ਕਾਰ ਦੀ ਕਹਾਣੀ ਤੇ ਝਾਤ ਮਾਰਦੇ ਹਾਂ। ਦੋਸਤੋ, ਪਟਿਆਲਾ ਰਿਆਸਤ ਦਾ ਰਾਜਾ ਮਹਾਰਾਜਾ ਭੁਪਿੰਦਰ ਸਿੰਘ ਜੋ ਆਪਣੇ ਪਿਤਾ ਮਹਾਰਾਜਾ ਰਾਜਿੰਦਰ ਸਿੰਘ ਦੀ ਮੌਤ ਤੋਂ ਬਾਅਦ ਮਹਿਜ ਨੌਂ ਸਾਲ ਦੀ ਉਮਰ ਵਿੱਚ ਪੂਰੀ ਪਟਿਆਲਾ ਰਿਆਸਤ ਦਾ ਮਹਾਰਾਜਾ ਬਣਦਾ ਹੈ। ਮਹਾਰਾਜਾ ਭੁਪਿੰਦਰ ਸਿੰਘ ਵੱਲੋਂ ਆਪਣੇ ਸਮੇਂ ਦੌਰਾਨ ਉਸ ਵਕਤ ਭਾਰਤ ਤੇ ਚੱਲ ਰਹੀ ਬ੍ਰਿਟਿਸ਼ ਹਕੂਮਤ ਦੀ ਦਿਲ ਖੋਲ੍ਹ ਕੇ ਮਦਦ ਕੀਤੀ ਜਾਂਦੀ ਸੀ, ਜਿਸ ਕਾਰਨ ਬ੍ਰਿਟਿਸ਼ ਰਾਜ ਦੀ ਸਹਾਇਤਾ ਦੇ ਨਾਲ ਪਟਿਆਲਾ ਰਿਆਸਤ ਮਹਾਰਾਜਾ ਭੁਪਿੰਦਰ ਸਿੰਘ ਦੇ ਸਮੇਂ ਬਹੁਤ ਜ਼ਿਆਦਾ ਮਜ਼ਬੂਤ ਹੋਈ, ਜਿਸ ਨਾਲ ਪੂਰੇ ਭਾਰਤ ਵਿੱਚ ਮਹਾਰਾਜਾ ਭੁਪਿੰਦਰ ਸਿੰਘ ਦੇ ਚਰਚੇ ਹੋਏ। ਇਸ ਤੋਂ ਇਲਾਵਾ ਅੰਗਰੇਜ਼ੀ ਰਾਜ ਦੇ ਇੱਕ ਸੰਗਠਨ ਚੈਂਬਰ ਆਫ ਪ੍ਰਿੰਸਸ ਦਾ ਇੱਕ ਮਹੱਤਵਪੂਰਨ ਮੈਂਬਰ ਹੋਣ ਕਰਕੇ ਮਹਾਰਾਜੇ ਪਟਿਆਲੇ ਦੀ ਪਹੁੰਚ ਇਕੱਲੇ ਭਾਰਤ ਨਹੀਂ ਬਲਕਿ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਵਿੱਚ ਹੁੰਦੀ ਸੀ। ਇੰਗਲੈਂਡ, ਸਪੇਨ, ਸਵੀਡਨ, ਨਾਰਵੇ ਵਰਗੇ ਕਈ ਹੋਰ ਦੇਸ਼ਾਂ ਦੇ ਰਾਜੇ ਮਹਾਰਾਜੇ ਭੁਪਿੰਦਰ ਸਿੰਘ ਦੇ ਦੋਸਤ ਮਿੱਤਰ ਬਣੇ ਹੋਏ ਸਨ। ਮਹਾਰਾਜਾ ਭੁਪਿੰਦਰ ਸਿੰਘ ਆਪ ਵੀ ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ ਰਾਜੇ ਮਹਾਰਾਜਿਆਂ ਨੂੰ ਮਿਲਣ ਵਾਸਤੇ ਜਾਂਦਾ ਹੁੰਦਾ ਸੀ। ਇਸੇ ਦੌਰਾਨ ਸਾਲ ਚੱਲ ਰਿਹਾ ਹੁੰਦਾ ਹੈ ਉੱਨੀ ਸੌ ਪੈਂਤੀ ਦਾ, ਜਦੋਂ ਜਰਮਨੀ ਦੇਸ਼ ਉੱਤੇ ਦੁਨੀਆ ਦੇ ਸਭ ਤੋਂ ਕਰੂਰ ਤਾਨਾਸ਼ਾਹ ਹਿਟਲਰ ਦਾ ਰਾਜ ਸੀ। ਸਾਲ ਉੱਨੀ ਸੌ ਪੈਂਤੀ ਵਿੱਚ ਮਹਾਰਾਜਾ ਭੁਪਿੰਦਰ ਸਿੰਘ ਜਰਮਨੀ ਦੇਸ਼ ਦਾ ਦੌਰਾ ਕਰਨ ਜਾਂਦਾ ਹੈ। ਜਰਮਨੀ ਜਾ ਕੇ ਮਹਾਰਾਜਾ ਹਿਟਲਰ ਦੀ ਦਹਿਸ਼ਤ ਵੇਖ ਕੇ ਉਸ ਨੂੰ ਮਿਲਣ ਦਾ ਫੈਸਲਾ ਕਰਦਾ। ਇਹਨਾਂ ਵੱਲੋਂ ਬਹੁਤ ਸਾਰੇ ਸੁਨੇਹੇ ਹਿਟਲਰ ਨੂੰ ਭੇਜੇ ਜਾਂਦੇ ਹਨ ਕਿ ਮਹਾਰਾਜਾ ਭੁਪਿੰਦਰ ਸਿੰਘ ਤੈਨੂੰ ਮਿਲਣਾ ਚਾਹੁੰਦਾ, ਪਰ ਉਸ ਵਕਤ ਹਿਟਲਰ ਪੂਰੀ ਦੁਨੀਆ ਦੇ ਵਿੱਚੋਂ ਇੱਕ ਬਹੁਤ ਵੱਡਾ ਚਿਹਰਾ ਹੋਣ ਕਰਕੇ ਜਲਦੀ ਕਿਸੇ ਨੂੰ ਮਿਲਦਾ ਨਹੀਂ ਸੀ ਤੇ ਨਾ ਹੀ ਉਸ ਕੋਲ ਭਾਰਤ ਦੇ ਕਿਸੇ ਰਾਜੇ ਨੂੰ ਮਿਲਣ ਵਾਸਤੇ ਇੰਨਾ ਟਾਈਮ ਸੀ। ਇੱਧਰ ਮਹਾਰਾਜਾ ਭੁਪਿੰਦਰ ਸਿੰਘ ਹਿਟਲਰ ਨੂੰ ਕਈ ਵਾਰ ਸੁਨੇਹੇ ਭੇਜਦਾ ਹੈ ਕਿ ਮੇਰੇ ਨਾਲ ਇੱਕ ਮੁਲਾਕਾਤ ਜ਼ਰੂਰ ਕਰੋ। ਲੰਮੇ ਸਮੇਂ ਬਾਅਦ ਹਿਟਲਰ ਮਹਾਰਾਜੇ ਨਾਲ ਮੁਲਾਕਾਤ ਕਰਨ ਲਈ ਰਾਜੀ ਹੋ ਜਾਂਦਾ ਤੇ ਨਾਲ ਹੀ ਇੱਕ ਸ਼ਰਤ ਰੱਖਦਾ ਹੈ ਕਿ ਤੈਨੂੰ ਮੈਂ ਸਿਰਫ ਪੰਜ ਮਿੰਟ ਦੇਵਾਂਗਾ, ਤੁਸੀਂ ਜਿਹੜੀ ਵੀ ਗੱਲ ਕਹਿਣੀ ਹੋਈ ਉਹ ਪੰਜਾਂ ਮਿੰਟਾਂ ਵਿੱਚ ਹੀ ਪੂਰੀ ਹੋ ਜਾਵੇ। ਅਖੀਰ ਹਿਟਲਰ ਤੇ ਮਹਾਰਾਜਾ ਭੁਪਿੰਦਰ ਸਿੰਘ ਦੀ ਮੁਲਾਕਾਤ ਹੁੰਦੀ ਹੈ। ਦੋਹਾਂ ਵਿੱਚ ਗੱਲਾਂ ਬਾਤਾਂ ਹੁੰਦੀਆਂ ਤੇ ਹਿਟਲਰ ਮਹਾਰਾਜੇ ਦੀਆਂ ਗੱਲਾਂ ਵਿੱਚ ਇੰਨਾ ਖੁੱਭ ਜਾਂਦਾ ਹੈ ਕਿ ਸਮਾਂ ਪੰਜ ਮਿੰਟਾਂ ਤੋਂ ਇੱਕ ਘੰਟਾ ਹੋਣ ਤੇ ਵੀ ਪਤਾ ਨਹੀਂ ਚੱਲਿਆ। ਹਿਟਲਰ ਤੇ ਮਹਾਰਾਜਾ ਭੁਪਿੰਦਰ ਸਿੰਘ ਦੋਵੇਂ ਗੱਲਾਂ ਵਿੱਚ ਇੰਨੇ ਖੋ ਗਏ ਕਿ ਉਹਨਾਂ ਨੂੰ ਵਕਤ ਦਾ ਅੰਦਾਜ਼ਾ ਹੀ ਨਾ ਰਿਹਾ। ਹਿਟਲਰ ਨੂੰ ਮਹਾਰਾਜੇ ਦੀਆਂ ਗੱਲਾਂ ਬਹੁਤ ਪਸੰਦ ਆਈਆਂ। ਕਿਹਾ ਜਾਂਦਾ ਹੈ ਕਿ ਹਿਟਲਰ ਮਹਾਰਾਜੇ ਨੂੰ ਮਿਲ ਕੇ ਜਿੰਨਾ ਖੁਸ਼ ਹੋਇਆ ਸੀ, ਜਿੰਨਾ ਉੱਚੀ ਉੱਚੀ ਹੱਸ ਰਿਹਾ ਸੀ, ਇੰਨਾ ਉਹ ਪਹਿਲਾਂ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਨਹੀਂ ਸੀ ਹੱਸਿਆ। ਦੋਵੇਂ ਇਕੱਠੇ ਖਾਣਾ ਵੀ ਖਾਂਦੇ ਹਨ ਤੇ ਹਿਟਲਰ ਅਗਲੇ ਦਿਨ ਮਿਲਣ ਵਾਸਤੇ ਵੀ ਕਹਿੰਦਾ ਹੈ। ਦੂਜੇ ਦਿਨ ਵੀ ਦੋਹਾਂ ਦੀ ਮੁਲਾਕਾਤ ਹੁੰਦੀ, ਫਿਰ ਤੀਜੇ ਦਿਨ ਵੀ ਮਹਾਰਾਜਾ ਪਟਿਆਲਾ ਹਿਟਲਰ ਨੂੰ ਮਿਲਣ ਜਾਂਦਾ ਹੈ। ਇਸ ਇੰਨੀ ਸੋਹਣੀ ਮੁਲਾਕਾਤ ਨੂੰ ਯਾਦਗਾਰ ਬਣਾਉਣ ਲਈ ਹਿਟਲਰ ਮਹਾਰਾਜਾ ਭੁਪਿੰਦਰ ਸਿੰਘ ਨੂੰ ਅਨੇਕਾਂ ਮਹਿੰਗੇ ਮਹਿੰਗੇ ਤੋਹਫੇ ਭੇਟ ਕਰਦਾ। ਇਹਨਾਂ ਤੋਹਫਿਆਂ ਵਿੱਚ ਜਰਮਨ ਦੇ ਕਈ ਮਹਿੰਗੇ ਮਹਿੰਗੇ ਹਥਿਆਰ ਸਨ, ਕਈ ਬਿਹਤਰੀਨ ਪਿਸਤੌਲ ਸਨ। ਇਸ ਤੋਂ ਇਲਾਵਾ ਹਿਟਲਰ ਵੱਲੋਂ ਇੱਕ ਬੜਾ ਹੀ ਖਾਸ ਤੋਹਫਾ ਮਹਾਰਾਜੇ ਨੂੰ ਦਿੱਤਾ ਜਾਂਦਾ ਹੈ। ਇਹ ਤੋਹਫਾ ਕੋਈ ਹੋਰ ਨਹੀਂ ਬਲਕਿ ਇੱਕ ਨਵੀਂ ਨਕੋਰ ਮੇਬੈਚ ਕਾਰ ਸੀ। ਉਹ ਆਲੀਸ਼ਾਨ ਕਾਰ ਜਿਸ ਦੀ ਸਵਾਰੀ ਹਿਟਲਰ ਨੂੰ ਬੜੀ ਪਸੰਦ ਸੀ। ਇਹ ਕਾਰ ਕੋਈ ਆਮ ਨਹੀਂ ਸੀ। ਕੰਪਨੀ ਵੱਲੋਂ ਸਿਰਫ ਛੇ ਕਾਰਾਂ ਹੀ ਇਹ ਬਣਾਈਆਂ ਗਈਆਂ ਸਨ। ਬੜੀ ਲੰਮੀ ਚੌੜੀ ਇਸ ਕਾਰ ਵਿੱਚ ਬਾਰਾਂ ਇੰਜਨ ਲੱਗੇ ਹੋਏ ਸਨ ਤੇ ਪੰਜ ਲੋਕਾਂ ਦੇ ਬੈਠਣ ਦੀ ਜਗ੍ਹਾ ਸੀ। ਇਸ ਕਾਰ ਨੂੰ ਜਰਮਨੀ ਤੋਂ ਭਾਰਤ ਜਹਾਜ਼ ਰਾਹੀਂ ਲਿਆਂਦਾ ਜਾਂਦਾ ਤੇ ਪਟਿਆਲੇ ਦੇ ਮੋਤੀ ਮਹਿਲ ਵਿੱਚ ਮਹਾਰਾਜਾ ਭੁਪਿੰਦਰ ਸਿੰਘ ਇਸ ਨੂੰ ਲਿਸ਼ਕਾ ਕੇ ਖਿਲਾਰਦਾ ਏ। ਸਮਾਂ ਅੱਗੇ ਗੁਜ਼ਰਦਾ ਤੇ ਦੂਜਾ ਵਿਸ਼ਵ ਯੁੱਧ ਸ਼ੁਰੂ ਹੋ ਜਾਂਦਾ ਏ। ਦੂਜੇ ਵਿਸ਼ਵ ਯੁੱਧ ਦੌਰਾਨ ਇਹ ਕਾਰ ਕਿਤੇ ਗਾਇਬ ਹੋ ਗਈ ਤੇ ਫਿਰ ਭਾਰਤ ਦੀ ਆਜ਼ਾਦੀ ਤੋਂ ਬਾਅਦ ਪਟਿਆਲਾ ਰਿਆਸਤ ਕੋਲ ਦਿਖਾਈ ਦਿੱਤੀ। ਭਾਰਤ ਦੀ ਆਜ਼ਾਦੀ ਤੋਂ ਬਾਅਦ ਦੇ ਸਮੇਂ ਮਹਾਰਾਜਾ ਭੁਪਿੰਦਰ ਸਿੰਘ ਦੀ ਤਾਂ ਮੌਤ ਹੋ ਚੁੱਕੀ ਸੀ ਤੇ ਹੁਣ ਪਟਿਆਲਾ ਰਿਆਸਤ ਦਾ ਰਾਜਾ ਉਹਨਾਂ ਦਾ ਬੇਟਾ ਯਾਦਵਿੰਦਰ ਸਿੰਘ ਬਣ ਚੁੱਕਾ ਸੀ। ਮਹਾਰਾਜਾ ਯਾਦਵਿੰਦਰ ਸਿੰਘ ਵੱਲੋਂ ਹੀ ਇਹ ਕਾਰ ਪੈਪਸੂ ਰਾਜ ਵਿੱਚ ਆਜ਼ਾਦੀ ਤੋਂ ਬਾਅਦ ਰਜਿਸਟਰਡ ਕਰਵਾਈ ਜਾਂਦੀ ਹੈ ਤੇ ਇਸ ਦੀ ਨੰਬਰ ਪਲੇਟ ਤੇ ਸੱਤ ਲਿਖਿਆ ਹੁੰਦਾ ਸੀ।
ਕਾਫੀ ਸਮਾਂ ਇਹ ਕਾਰ ਮਹਾਰਾਜਾ ਯਾਦਵਿੰਦਰ ਸਿੰਘ ਦੇ ਕੋਲ ਰਹਿੰਦੀ। ਓਨੀ ਦਿਨੀਂ ਮਜੀਠੀਆ ਪਰਿਵਾਰ ਦਾ ਵੀ ਪਟਿਆਲਾ ਰਿਆਸਤ ਦੇ ਨਾਲ ਕਾਫੀ ਆਉਣ ਜਾਣ ਸੀ। ਦੋਵੇਂ ਇੱਕ ਦੂਜੇ ਦੇ ਚੰਗੇ ਦੋਸਤ ਸਨ। ਸਾਲ ਉੱਨੀ ਸੌ ਅਠਾਹਠ ਦੇ ਵਿੱਚ ਇੱਕ ਦਿਨ ਮਹਾਰਾਜਾ ਯਾਦਵਿੰਦਰ ਸਿੰਘ ਆਪਣੇ ਦੋਸਤਾਂ ਦੇ ਨਾਲ ਬੈਠਾ ਹੋਇਆ ਸੀ, ਜਿਨ੍ਹਾਂ ਵਿੱਚ ਮਜੀਠੀਆ ਪਰਿਵਾਰ ਦੇ ਸਤਿਆਜੀਤ ਸਿੰਘ ਮਜੀਠੀਆ ਵੀ ਸ਼ਾਮਲ ਸਨ। ਉਸ ਵੇਲੇ ਸਤਿਆਜੀਤ ਸਿੰਘ ਮਜੀਠੀਆ ਵੱਲੋਂ ਮਹਾਰਾਜਾ ਯਾਦਵਿੰਦਰ ਸਿੰਘ ਕੋਲੋਂ ਇਸ ਕਾਰ ਨੂੰ ਖਰੀਦਣ ਦੀ ਮੰਗ ਕੀਤੀ ਜਾਂਦੀ ਹੈ, ਪਰ ਅੱਗੋਂ ਮਹਾਰਾਜਾ ਯਾਦਵਿੰਦਰ ਸਿੰਘ ਬਿਨਾਂ ਪੈਸਿਆਂ ਤੋਂ ਤੋਹਫੇ ਦੇ ਵਿੱਚ ਇਹ ਕਾਰ ਸਤਿਆਜੀਤ ਸਿੰਘ ਮਜੀਠੀਆ ਨੂੰ ਭੇਂਟ ਕਰ ਦਿੰਦਾ। ਇਹ ਸਤਿਆਜੀਤ ਸਿੰਘ ਮਜੀਠੀਆ ਕੋਈ ਹੋਰ ਨਹੀਂ ਬਲਕਿ ਸਾਬਕਾ ਅਕਾਲੀ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਦੇ ਪਿਤਾ ਸਨ। ਇਸ ਤੋਂ ਬਾਅਦ ਕਾਫੀ ਸਮਾਂ ਇਹ ਕਾਰ ਮਜੀਠੀਆ ਪਰਿਵਾਰ ਕੋਲ ਰਹੀ, ਫਿਰ ਇਹ ਅਮਰੀਕਾ ਚਲੀ ਗਈ ਤੇ ਪਿਛਲੇ ਦੋ ਹਜ਼ਾਰ ਪੰਦਰਾਂ ਸੰਨ ਵਿੱਚ ਡੈਨਮਾਰਕ ਦੇਸ਼ ਵਿੱਚ ਇਸ ਕਾਰ ਦੀ ਦੁਬਾਰਾ ਨਿਲਾਮੀ ਹੋਈ ਸੀ, ਜਿੱਥੇ ਇੱਕ ਗੁੰਮਨਾਮ ਖਰੀਦਦਾਰ ਵੱਲੋਂ ਕਈ ਮਿਲੀਅਨ ਡਾਲਰ ਦੀ ਬੋਲੀ ਦੇ ਕੇ ਇਸ ਕਾਰ ਨੂੰ ਖਰੀਦ ਲਿਆ ਗਿਆ ਸੀ। ਸੋ ਦੋਸਤੋ, ਇਹ ਸੀ ਦੁਨੀਆ ਦੇ ਕਰੂਰ ਤਾਨਾਸ਼ਾਹ ਹਿਟਲਰ ਵੱਲੋਂ ਮਹਾਰਾਜਾ ਭੁਪਿੰਦਰ ਸਿੰਘ ਨੂੰ ਭੇਂਟ ਕੀਤੀ ਗਈ ਕਾਰ ਦੀ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab forty-seven ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।